سیوا کرنے اتنا اوکھا نہیں ہے جب ہے کیرتن کتھا کرنا اتنا اوکھا نہیں جب ہے پاٹھ پوجا کرنا اتنا اوکھا نہیں ہے جب ہے اٹھ گھنٹے سیوا کرنے والا منکھ امید نہیں آٹھ منٹ جب کر سکے ਹਰ 8 ਘੰਟੇ ਕੀਰਤਨ ਕਰਨ ਵਾਲਾ ਮਨੁੱਖ ਮੈਨੂੰ ਮਿਹਦ ਨਹੀਂ 8 ਮਿੰਟ ਜਪ ਕਰ ਸਕਦਾ 10 10 ਘੰਟੇ ਪਾਠ ਕਰਨ ਵਾਲਾ ਮਨੁੱਖ ਮੈਨੂੰ ਮਿਹਦ ਨਹੀਂ ਜਪ ਕਰ ਸਕਦਾ ਇੱਕ ਬਾਣੀ ਪੜ ਨਹੀਂ ਆਉਂਦੀ ਇੱਕ ਬਾਣੀ ਜਪਣੀ ਆਉਂਦੀ ਹੈ ਪੜੰਦੂ ਆਪਣੀ ਮਹਿਮਾ ਪੜਨਾ ਇਸ ਵਾਸਤੇ ਬਾਣੀ ਯਾਦ ਹੋਵੇ ਪੜਨਾ ਇਸ ਵਾਸਤੇ ਬਾਣੀ ਕੰਠ ਹੋਵੇ पढ़ना इस वास्ते है कि वाणी का बोध होवे वाणी याद होवे अर्थ बोध का पता चले पर जपना इस वास्ते वाणी का रूप हो जाए जप मन मेरे गोविंद की वाणी साहु जन राम रसण बखानी जप पर गावो पढ़ो सुनो ने तबाई गुरु पूरै तूं राखिया गा पढ़ ਪੜ੍ਹਨਾ ਹੈ ਯਾਦ ਕਰਨ ਵਾਸਤੇ ਪੜ੍ਹਨਾ ਹੈ ਅਰਥ ਬੋਧ ਨੂੰ ਸਮਝਾ ਵਾਸਤੇ ਗਾਉਣਾ ਹੈ ਜਪਣਾ ਹੈ ਬਾਣੀ ਦਾ ਰੂਪ ਹੋਣ ਵਾਸਤੇ ਹੁਣ ਮੈਂ ਫਿਰ ਅਰਜ਼ ਕਰਾਂ ਧਾਰਮਿਕ ਜਗਤ ਦਾ ਕੋਈ ਕਰਮ ਵੀ ਇਤਨਾ ਔਖਾ ਨਹੀਂ ਤੀਰਥਾਂ ਤੇ ਜਾਣਾ ਤੀਰਥਾਂ ਦਾ ਇਸ਼ਨਾਨ ਪਾਠ ਪੂਜਾ দান ਸੇਵਾ ਇਤਨਾ ਔਖਾ ਨਹੀਂ ਜਪਣਾ ਹੀ ਔਖਾ ਹੈ ਔਰ ਗੁਰਮਾਨੰਤ ਆਪ ਕਹਿੰਦੇ ਆਖਣ ਔਖਾ ਸਾਚਾ ਤੇਰੀ ਔਖ ਹੈ ਇਹ ਹੀ ਗੱਤਨਾ ਹੈ ਸਭ ਕੁਝ ਤੁਹਾਨੂੰ ਧਾਰਮਿਕ ਜਗਤ ਵਿੱਚ ਮਿਲੇਗਾ ਪਾਠ ਪੂਜਾ ਕਥਾ ਕੀਰਤਨ ਸੇਵਾ দান ਹੁਣ ਸਭ ਕੁਝ ਮਿਲੇਗਾ ਜਦ ਔਰ ਜਤ ਦੇ ਜਿਸ ਨੂੰ ਸਫਲਤਾ ਮਿਲੀ ਉਹ ਕਰੋੜਾਂ ਚ ਇੱਕ ਹੈ ਬਾਲਗਨ ਮੈਨੂੰ 42 43 ਸਾਲ ਹੋ ਗਏ ਨ ਕਥਾ ਕਰਦੇ ਆ ਬਚਪਨ ਤੋਂ ਮੈਂ ਇਸ ਲੈਂਡ ਦੇ ਚਲੇ ਆ ਤੋ ਅੱਜ ਤੱਕ ਵੀ ਮੇਰੀ ਜ਼ਿੰਦਗੀ ਦਾ ਨਿਚੋੜ ਹੈ ਕਿ ਜਿਹੜੇ ਦੋ ਚਾਰ ਸ਼ਹਿਰਾਂ ਤੋਂ ਬਾਅਦ ਇੱਕ ਰਸਕ ਪੁਰਸ਼ ਇੱਕ ਜੁੜੀ ਹੋਈ ਆਤਮਾ ਲੱਭਦੀ ਹੈ ਚੰਦਨ ਤਰਨਾ ਬਨ ਬਨ ਸਾਧਨਾ ਪੁਰ ਪਰਮਾ ਹੈ ਚੰਦਨ ਦਾ ਦਰਖਤ ਹਰ ਜੰਗਲ ਵਿੱਚ ਨਹੀਂ ਹੈ ਕਿਦਰੇ ਕਿਦਰੇ ਜੋ ਰੋਈ ਹੋਈ ਰੋ ਹਰ ਸ਼ਹਿਰ ਵਿੱਚ ਨਹੀਂ ਹੈ ਕਿਧਰੇ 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 ਤੇ ਹੁਣ ਤੁਸੀਂ ਆਖੋਗੇ ਇਤਨੀ ਔਖਾਈ ਕੀ ਹੈ ਕੀ ਔਖਾਈ ਹੈ ਬਸ ਇਸ ਵਿਚਾਰ ਨੂੰ ਅੱਜ ਸਰਵਨ ਕਰਾ ਕੇ ਕੱਲ ਫਿਰ ਵਿਚਾਰ ਦੀ ਕੁਝ ਰੂਪਰੇਖਾ ਬਦਲਦੇ ਹਾਂ ਤਾਂ ਕਿ ਕੁਝ ਹੋਰ ਪਹਿਲੂਆਂ ਦਾ ਵੀ ਪਤਾ ਚੱਲੇ ਜਾਗਤ ਜੋਤ ਜਪੈ ਸਬਾਸਰ ਇੱਕ ਬਿਨਾ ਮਨ ਨੈਕਨਾ ਤਦੋਂ ਉਸ ਜਪ ਤੋਂ ਬਿਨਾ ਮਨ ਵਿੱਚ ਕੁਝ ਹੋਰ ਨਾ ਹੋਵੇ ਜਵਾਨ ਵਾਹਿਗੁਰੂ ਕਰੇ ਮਨ ਉਸ ਨਾਲ ਸੰਮਿਲ ਹੋਵੇ ਮਨ ਵਿੱਚ ਉਹ ਹੀ ਇਕ ਹੋਵੇ ਵਾਹਿਗੁਰੂ ਬਾਉ ਮਨ ਸੁਣੇ ਜਬਾਨ ਜਪੇ ਹੁਣ ਇਸ ਦਾ ਜੋ ਤਾਕ ਪਰਜ ਹੈ ਸਾਰਾ ਵਿਸਥਾਰ ਮੈਂ ਇਸ ਥੋੜੇ ਜਿਹੇ ਸਮਝ ਥੋੜੇ ਸਾਹਮਣੇ ਰੱਖਾ ਜਿਸ ਵਕਤ ਮਨੁੱਖ ਦੇ ਅੰਦਰ ਬੋਲਣ ਦਾ ਖਿਆਲ ਪੈਦਾ ਹੋਣਾ ਹੈ ਨਾ ਮੈਂ ਬੋਲਦਾ ਹੈ ਜਾਂ ਜਪਨਾ ਹੈ ਬੋਲਦਾ ਹੈ ਹਵਾ ਨਾਭੀ ਨਾਲ ਟਕਰਾਂਦੀ ਹੈ ਨਾਭ ਨਾਲ ਨਾਭੀ ਨੂੰ ਭਾਰਤ ਵਿੱਚ ਗੋਨੇ ਕਹਿੰਦੇ ਨੇ ਗੋਨੇ ਦੋਨੇ ਦੋਨੇ ਕਿਉਂ ਕਹਿੰਦੇ ਆਵਾਜ਼ ਕਿੱਥੋਂ ਉੱਤਦੀ ਹੈ ਜਿਵੇਂ ਖਾੜੀਆਂ ਚਾਰਨੇ ਨਾ ਅੰਡਤ ਜੇਰਜ ਸੇਤਜ ਉਤਪਉਤ ਸਭ ਤੋਂ ਵੱਡੀ ਖਾਨ ਅੰਡੇ ਨੇ ਜਿਸ ਤੋਂ ਜੀਵਨ ਪੈਦਾ ਹੁੰਦਾ ਹੈ ਪੰਛੀ ਪੈਦਾ ਹੁੰਦੇ ਨੇ ਸਮੁੰਦਰ ਦੇ ਬਹੁਤ ਸਾਰੇ ਜੰਤੂ ਅੰਡਿਆਂ ਤੋਂ ਪੈਦਾ ਹੁੰਨੇ ਨੇ ਕੀ ਮੱਛਰ ਇਹ ਸਭ ਅੰਡਿਆਂ ਤੋਂ ਪੈਦਾ ਹੁੰਦਾ ਸਭ ਤੋਂ ਵੱਡੀ ਖਾਨ ਹੈ ਅੰਡੇ ਜੇਰਜ ਸੇਤਜ ਉਤਪਉਤ ਕਿਰਪਤ ਉਹ ਜੋ ਇਹ ਬਨਸਪਤੀ ਜ਼ਮੀਨ ਤੋਂ ਜੋ ਪੈਦਾ ਹੁੰਦਾ ਹੈ ਬਨਸਪਤੀ ਇਹ ਦੂਜੀ ਖਾਣ ਹੈ ਤੀਸਰੀ ਖਾਣ ਸਵੈਪਜ ਪਸੀਨੇ ਤੋਂ ਜੋ ਪੈਦਾ ਹੁੰਦੇ ਜੂਆ ਚਿਚੜ ਚਮਚਿਚੜ ਇਹ ਮੈਲ ਪਸੀਨਾ ਤੇ ਮੈਲ ਦੇ ਮਿਸ਼ਰਤ ਤੋਂ ਜੀਵ ਬਣ ਜਾਂਦੇ ਇਹ ਤੀਜੀ ਖਾਣ ਹੈ ਪੰਛੀਆਂ ਨੂੰ ਸੌ ਪਾਏ ਜਾਨਵਰਾਂ ਨੂੰ ਔਰ ਮੈਲੇ ਰਹਿਣ ਵਾਲੇ ਮਨੁੱਖਾਂ ਨੂੰ ਵੀ ਚਮਚਿਤ ਚੜ ਜੁਆ ਹੋ ਜਾਂਦੀ ਚੌਥੀ ਖਾਣ ਹੈ ਪੇਟ ਤੋਂ ਪੈਦਾ ਹੋਣ ਦੇ ਜੜੇ ਪਸ਼ੂ ਨੇ ਮਨੁੱਖ ਨੇ ਅੰਡਜ ਜੇਰਜ ਸੇਤਜ ਉਤਬੁਜ ਇਹ ਚਾਰ ਖਾਣਿਆ ਹੁਣ ਮੈਰਸ ਕਹਨਾ ਬਾਣੀਆਂ ਵੀ ਚਾਰ ਨੇ ਪਰਾ ਪਸੰਤੀ ਮਦਮ ਬੈਕਰੀ परापसंती मदमा बैखरी मैं तत्सार निचोड़ आगे सामने रखने की को निमानी कोशिश कर रहे हैं इतिहास मेंtrimethyl उचिले नहीं है शुरू तो नहीं है बचपन तो ही जंगााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााााा رو ہی نہیں تو شکل سورج کے رہنی ہے مردہ اگر روح نکل گئی تو کنے دن تک رکھا گا آخر مٹی ہوئے گا جلے گا گروانی روح ہے یہ بنیاد ہے یہ مول ہے چار نے کھاڑیاں چار نے جانا دو کھانیاں نے جیر انڈے انہاں تو جڑے جہاں ہوں انہوں کو آواز ہے پنشیاں کو آواز ہے پشو تے منوکھاں کو آواز ہے یہ جیب کو پیدا جو ہے چمچیچڑ ہے تے بنسپتی ہے انہوں کو آواز نہیں ہے آواز نہیں ہے یہاں کو دون نہیں ہے لکھ بھی یتن کریے درخت نہیں بول سکتے لکھ بھی یتن کریے کیڑے کچھ مکوڑے جیچر انہوں کو آواز نہیں آواز ہے آواز انہوں کو جو انڈیا تو پیدا ہو آواز ان کو ہے جو جیب تو پیدا ہو چوپائے جانوروں کو کول ہے کو آواز ہے ਪਰ ਆਵਾਜ਼ਾਂ ਦੇ ਚੋਂ ਪ੍ਰধান ਆਵਾਜ਼ ਹੈ ਮਨੁੱਖ ਕੋਲ ਸਭ ਤੋਂ ਮਨੁੱਖ ਕੋਲ ਕਿਉਂ ਇਹ ਆਪਣੀ ਆਵਾਜ਼ ਨੂੰ ਅਲਪਾਸ ਦੇ ਸਕਦਾ ਆਪਣੀ ਧੁਨ ਨੂੰ ਅक्षर ਦੇ ਸਕਦਾ ਹੈ ਜਦ ਕਿ ਪੰਛੀ ਤੇ ਪਸ਼ੂ ਆਪਣੀ ਧੁਨ ਨੂੰ ਅक्षर ਨਹੀਂ ਦੇ ਸਕਦੇ ਗਰਜ ਹੈ ਸ਼ੇਰ ਦੇ ਕੋਲ ਬਸ ਕੋਲਾਵਾ ਹੋਰ ਕੁਝ ਨਹੀਂ ਭੌਂਕੜਾ ਹੈ ਕੁੱਤੇ ਕੋਲ ਹੋਰ ਕੁਝ ਵੀ ਨਹੀਂ कू कू है कोयल को और कुछ भी नहीं काएं काएं है कौवे को और कुछ भी नहीं पर काएं काएं को कू कू तो, तो पॉखन तो इतना पता चल जाता है कुत्ता है कि कोयल है कि कौवा है पर मनुख को जेडी आवाज है ते अलफाज दे सकदा जो घुन है ते अक्षर दे सकदा है इस वास्ते मनुख बहुत कुछ दस सकदा है बहुत कुछ सुन सकदा है क्योंकि अक्षर में ਔਰ ਸਾਰਾ ਗਿਆਨ ਗਿਆਨ ਅੱਖਰਾਂ ਦੇ ਚਾਖੜੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੇਤ ਗੁਣ ਦਾ ਅਖਰੀ ਲਿਖਣ ਬੋਲਣ ਵਾਂ ਅਖਰਾਂ ਸਰ ਸੰਜੋਗ ਵਖਾ ਸਾਰੀ ਖੇੜ ਤੇ ਅਖਰਾਂ ਤੇ ਖੜੀਏ ਅੱਖਰ ਅੰਦਰ ਤ੍ਰਿਗੋਣ ਧਾਰੇ ਭਗਤ ਕਬੀਰ ਕਹਿੰਦੇ ਨੇ ਤਿੰਨ ਲੋਕਾਂ ਦਾ ਗਿਆਨ ਅਖਰਾਂ ਵਿੱਚ ਬੰਦ ਹੈ ਅੱਖਰ ਖੋਲ ਲਏ ਮਨੁੱਖ ਦੇ ਕੋਲੋਂ ਤੋ ਆਵਾਜ਼ ਰਹਿ ਜਾਂਦੀ ਹੈ ਤੋ ਆਵਾਜ਼ ਤੋਂ ਇਤਨਾ ਪਤਾ ਚਲੇਗਾ ਬਸ ਮਨੁੱਖ ਹੈ ਆ ਆ ਕਰ ਰਿਹਾ ਹੈ ਮਨੁੱਖ جیسے کوکو تو پتا چل رہا ہے کوئل ہے جیسے گرجن تو پتا چل ہے شیر ہے تو یہ آواز منک بھی بند ہے اور کچھ نہیں پتا چلے گا تو منک دکثر آواز ہے الفاظ ہے سنسار جو سنبند نے یہ بول کے